ਜਿਨ੍ਹਾਂ ਨੇ ਰਾਤ ਤਿੰਨ ਸੌ ਅਠਵੰਜਾ ਰਨ ਚੇਸ ਹੁੰਦੇ ਵੇਖੇ। ਪੇਸ਼ ਹੈ ਉਹਨਾਂ ਲਈ ਇੱਕ ਪੁਰਾਣੀ ਪਰ ਵਿਲੱਖਣ ਯਾਦ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸਕੋਰ ਬੋਰਡ ਤੇ ਸਿਰਫ ਇੱਕ ਸੌ ਨੱਬੇ ਰਨ ਹੀ ਬਣਾਏ। ਦਰਸ਼ਕਾਂ ਦੇ ਚਿਹਰੇ ਤੇ ਤਣਾਅ ਸਾਫ਼ ਦਿਸ ਰਿਹਾ ਸੀ ਤੇ ਉਧਰੋਂ ਕਮੈਂਟਰੀ ਵਾਲੇ ਕਹਿ ਰਹੇ ਸੀ, ਭਾਰਤੀ ਗੇਂਦਬਾਜ਼ੀ ਲਾਈਨਅਪ ਬੇਹੱਦ ਕਮਜ਼ੋਰ ਹੈ। ਕਮਜ਼ੋਰ ਸ਼ਬਦ ਜਦੋਂ ਭਾਰਤੀ ਗੇਂਦਬਾਜ਼ਾਂ ਦੇ ਕੰਨੀਂ ਪਿਆ ਤਾਂ ਜ਼ਹੀਰ, ਹਰਭਜਨ ਵਰਗੇ ਗੇਂਦਬਾਜ਼ਾਂ ਨੇ ਕੁਝ ਵੱਖਰਾ ਕਰਨ ਦਾ ਮਨ ਬਣਾ ਲਿਆ ਤੇ ਇੱਕ ਸੌ ਨੱਬੇ ਨੂੰ ਭੁੱਲ ਆਪਣੀ ਕਾਬਲੀਅਤ ਨੂੰ ਯਾਦ ਕਰਕੇ ਮੈਦਾਨ ਵਿੱਚ ਆਉਣ ਵੜੇ। ਪਹਿਲੀ ਵਿਕਟ munaf patel ਨੇ ਜਲਦੀ ਖੇਡ ਕੇ ਮਣਾ ਮੁਹੀ ਮੁਨਾਫਾ ਖੱਟ ਲਿਆ। ਅਫਰੀਕੀ ਥੋੜਾ ਪੈਰਾਂ ਤੇ ਖੜਨ ਹੀ ਲੱਗੇ ਸੀ ਕਿ ਹਰਭਜਨ ਗੇਂਦ ਨਹੀਂ ਜਾਦੂ ਲੈ ਕੇ ਆਇਆ ਤੇ ਵਿਕਟ ਉਖਾੜ ਕੇ ਆਓ ਗਿਆ। ਉਧਰ ਦੂਰ ਖੜਾ ਨਹਿਰਾ ਵੀ ਨੇਰੀ ਬਣ ਕੇ ਆਇਆ ਤੇ ਆਪਣਾ ਕੰਮ ਕਰਕੇ ਬੱਲੇਬਾਜ਼ਾਂ ਨੂੰ ਹੋਰ ਵੀ ਹਨੇਰੇ 'ਚ ਪਾ ਗਿਆ। ਤੇ ਉਧਰ ਭਾਰਤ ਦਾ ਨਵਾਂ ਸਿਤਾਰਾ ਹਿੱਟਮੈਨ ਉਦੋਂ ਨਹੀਂ ਸਿਰਫ ਰੋਹਿਤ ਸ਼ਰਮਾ ਸੀ, ਆਲਰਾਊਂਡਰ ਦਾ ਆਪਣਾ ਕੰਮ ਕਰਕੇ ਇੱਕ ਅਹਿਮ ਵਿਕਟ ਕੱਢ ਕੇ ਉਹ ਵੀ ਦੱਖਣੀ ਅਫਰੀਕਾ ਨੂੰ ਚੱਕਰਾਂ 'ਚ ਪਾ ਕੇ ਹੋ ਗਿਆ। ਹੁਣ ਰਨ ਘਟ ਰਹੇ ਸੀ, ਦਬਾਅ ਵੱਧ ਰਿਹਾ ਸੀ, ਤਣਾਅ ਵੱਧ ਰਿਹਾ ਸੀ, ਕੌਫੀ ਠੰਡੀ ਹੋ ਰਹੀ ਸੀ ਤੇ ਮੈਚ ਗਰਮ ਹੋ ਰਿਹਾ ਸੀ। ਪਰ ਆਖਰਕਾਰ ਕਮਜ਼ੋਰ ਦਾ ਧੱਬਾ ਆਪਣੇ ਉੱਤੋਂ ਲਾਹ ਕੇ ਭਾਰਤੀ ਗੇਂਦਬਾਜ਼ਾਂ ਨੇ ਦੱਖਣੀ ਅਫਰੀਕਾ ਨੂੰ ਇੱਕ ਸੌ ਉਨਾਨਵੇਂ ਦੇ ਆਲ ਆਊਟ ਕਰਕੇ ਮੈਚ ਇੱਕ ਸਕੋਰ ਨਾਲ ਜਿੱਤ ਲਿਆ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ ਜੀ।